ਦੋਸਤੋ, ਮੈਂ ਤੁਹਾਡਾ ਆਪਣਾ ਅਵੀ ਮੌੜ। ਬਹੁਤ ਸੋਹਣਾ ਸੁਨੇਹਾ ਦਿੱਤਾ ਛੋਟੇ ਜਿਹੇ ਬੱਚੇ ਨੇ, ਛੋਟੀ ਜਿਹੀ ਧੀ ਨੇ, ਵੀ ਜਿੱਥੇ ਆਪਾਂ ਰਹਿਣਾ ਪੰਜਾਬੀ ਬੋਲੋ, ਪੰਜਾਬੀ ਪੜ੍ਹੋ, ਪੰਜਾਬੀ ਸਿੱਖੋ, ਆਪਦੀ ਮਾਂ ਬੋਲੀ ਨਾ ਭੁੱਲੋ। ਪੜ੍ਹੋ ਜਿਹੜੀ ਮਰਜ਼ੀ ਭਾਸ਼ਾ, ਅੰਗਰੇਜ਼ੀ, ਹਿੰਦੀ, ਪੰਜਾਬੀ, ਉਰਦੂ, ਮਰਾਠੀ, ਪਰ ਆਪਣੀ ਮਾਂ ਬੋਲੀ ਪੰਜਾਬੀ ਨਾ ਨਾ ਭੁੱਲੋ। ਬਹੁਤ ਸੋਹਣਾ ਸੁਨੇਹਾ ਦਿੱਤਾ ਹੈਗਾ ਬਾਈ। ਸਲੂਟ ਆ ਸਾਡੀ ਧੀ ਨੂੰ, ਦਿਲੋਂ ਸਲੂਟ ਹੈਗਾ ਇਹੋ ਜਿਹੇ ਛੋਟੇ ਬੱਚਿਆਂ ਨੂੰ ਬਾਈ, ਜੋ ਆਪਦੀ ਮਾਂ ਬੋਲੀ ਨੂੰ ਇੰਨਾ ਪਿਆਰ ਕਰਦੇ ਨੇ। ਵੱਡੇ ਵੱਡੇ ਲੋਕਾਂ ਨੂੰ ਬਹੁਤ ਵਧੀਆ ਸੁਨੇਹਾ ਦਿੱਤਾ ਹੈਗਾ। ਬਹੁਤ ਜਲਦ ਮਿਲਦੇ ਹਾਂ ਬਾਈ ਅਗਲੀ ਵੀਡੀਓ ਨਾਲ, ਤਦ ਤੱਕ ਧੰਨਵਾਦ।
ਪੀਹੂ।
ਹਾਂਜੀ ਪਾਪਾ।
ਹਰ ਜਗ੍ਹਾ ਤੇ ਪੰਜਾਬੀ ਕਿਉਂ ਲਿਖੀ ਹੁੰਦੀ ਹੈ?
ਕਿਉਂਕਿ ਕਿਉਂਕਿ ਪਾਪਾ, ਅਸੀਂ ਕਿੱਥੋਂ ਜੰਮੇ ਆ? ਅਸੀਂ ਪੰਜਾਬ ਤੋਂ ਜੰਮੇ ਆ, ਤੇ ਫਿਰ ਅਸੀਂ ਬੋਲਦੇ ਕੀ ਆ? ਅਸੀਂ ਬੋਲਦੇ ਪੰਜਾਬੀ, ਤੇ ਪੰਜਾਬੀ ਤੇ ਮੈਨੂੰ ਮਾਣ ਹੈ। ਆ ਮੇਰੀ ਭੈਣ ਹੈ ਤੇ ਆ ਕਦੀ ਕਦੀ ਹਿੰਦੀ ਬੋਲਦੀ ਹੈਗੀ ਹੈ, ਤੇ ਮੈਂ ਇਹਨੂੰ ਕਹਿੰਦੀ ਆ ਪੰਜਾਬੀ ਬੋਲਿਆ ਕਰ, ਆ ਅਕਲ ਤੋਂ ਵੀ ਬਾਹਰ ਹੈਗੀ ਹੈ। ਰਿਸ਼ਾ, ਤੇਰਾ ਉਹ ਰੋਲ ਨੰਬਰ क्या था? ਮੈਂ ਤੈਨੂੰ ਕਿਹਾ ਵੀ ਹੈਗਾ ਪੰਜਾਬੀ ਬੋਲਿਆ ਕਰ। ਔਰ ਮੇਰੀ ਬੁੱਗੀ, ਪੰਜਾਬੀ ਤੈਨੂੰ ਮੈਂ ਸਿਖਾਵਾਂਗੀ, ਮੈਂ ਪੰਜਾਬੀ ਦੀ ਟੀਚਰ ਆ। ਧੰਨਵਾਦ ਮੇਰੀ ਪੰਜਾਬੀ ਟੀਚਰ। ਵਧੀਆ, ਮੈਨੂੰ ਮਾਣ ਹੈ, ਮੈਂ ਪੰਜਾਬੀ ਆ। ਅਸੀਂ ਜਿੱਥੋਂ ਜੰਮੇ ਆ, ਸਾਨੂੰ ਪੰਜਾਬੀ ਬੋਲਣੀ ਚਾਹੀਦੀ ਹੈ।